ਦੇ ਹੋਣਾ ਚਾਹੀਦਾ ਸੀਗਾ ਪਰਚਾ ਦਰਜ ਕਰਤਾ ਮਨਿੰਦਰਜੀਤ ਸਿੰਘ ਸਿੱਧੂ ਤੇ ਆ ਜਿਹੜਾ ਤੁਹਾਡਾ ਮਸਲਾ ਭਰਾਜਵਾਲਾ ਇਹ ਇੱਕ ਨਵੇਕਲਾ ਇਹ ਕਲੇਧਾਈ ਪਹਿਲੀ ਵਾਰ ਦੇਖਣ ਨੂੰ ਜਿਹਦਾ ਭ੍ਰਿਸ਼ਟਾਚਾਰ ਦਾ ਨਵਾਂ ਮੂਜਸਮਾ ਇਸ ਬੋਕਰ ਪਾਰਟੀ ਨੇ ਪੇਸ਼ ਕੀਤਾ ਬੋਲੀਆਂ ਲੱਗ ਰਹੀਆਂ ਨੇ ਨਿਲਾਮੀ ਹੋ ਰਹੀ ਆ ਤੂੰ ਮੈਨੂੰ 30 ਲੱਖ ਦੇ ਦਿੱਤਾ ਅਗਲਾ ਗਾਠ ਮੇਰੇ ਕੋ 55 ਲੱਖ ਦਾ ਆ ਗਿਆ ਤੇਰੀ ਪ੍ਰਧਾਨਗੀ ਕੈਂਸਲ ਖਵਾਨੇ ਨੂੰ ਪ੍ਰਧਾਨ ਬਣਾਇਆ ਜਾਵੇਗਾ ਦੋਸਤੋ ਸਾਰੇ ਤਹਿਸੀਲਾਂ ਚ ਨਲਾਮੀ ਲੱਗ ਰਹੀ ਹੈ ਲੁੱਟ ਮਚ ਰਹੀ ਹੈ ਸਾਰੇ ਥਾਣਿਆਂ ਦੇ ਵਿੱਚ ਜਿੰਨੀਆਂ ਪੋਸਟਿੰਗ ਟ੍ਰਾਂਸਫਰ ਮੁੰਸੀਦੋਂ ਲੈ ਕੇ ਉੱਪਰਲੇ ਲੈਵਲ ਤੱਕ ਹੋਰੀਆਂ ਸਾਰੀਆਂ ਦਿੱਲੀ ਵਿੱਚ ਬੈਠੇ ਸੌਦੇ ਕਰਕੇ ਇੱਥੇ ਇਹ ਸਮਝੋ ਸੌਦੇ ਕਰਕੇ ਨਲਾਮੀਆਂ ਹੋ ਰਹੀਆਂ ਨਲਾਮੀਆਂ ਭ੍ਰਿਸ਼ਟਾਚਾਰ ਪਹਿਲਾਂ ਵੀ ਸੀ ਪੰਜਾਬ ਮੈਂ ਨਹੀਂ ਕਹਿੰਦਾ ਕਿ ਨਹੀਂ ਸੀਗਾ ਲੇਕਿਨ ਉਹਦਾ ਕੋਈ ਮਾੜਾ ਮੋਟਾ ਕੋਈ ਸ਼ਰਮ ਰੱਖਦੇ ਸੀਗੇ ਕਿਤਾ ਵੀ ਸ਼ਰਮ ਬੰਦੇ ਆ ਗਏ ਨੇ ਮੇਰੇ ਵੀਰੋ ਮੈਂ ਪੁਲਿਸ ਸਟੇਟ ਦੀ ਗੱਲ ਕਰ ਰਿਹਾ ਸੀ ਕਾ ਜਿਹੜਾ ਪੰਜਾਬ ਚ ਬੋਲੇ ਮਲਵਿੰਦਰ ਸਿੰਘ ਮਾਲੀ ਬੋਲਿਆ ਉਹਦੇ ਦੇ ਪਰਚਾ ਚੱਕ ਕੇ ਮੈਂ ਤੁਹਾਡੇ ਸਾਹਮਣੇ ਮੇਰੇ ਪਿਤਾ ਜੀ ਸਰਦਾਰ ਸੁਖਵਿੰਦਰ ਸਿੰਘ ਸਾਬਕਾ ਸਿੱਖਿਆ ਮੰਤਰੀ ਨੇ ਐਨਐਸ਼ੀ ਸ਼੍ਰੋਮਣੀ ਕਾਲੀ ਦਲ ਦੇ ਪ੍ਰਾਣੇ ਜੇਲਾ ਕੱਟਣ ਵਾਲੇ ਬੰਦੇ ਐਨਐਸਏ ਚੱਲਣ ਵਾਲੇ ਆਦਮੀ ਐਮਰਜੈਂਸੀ ਚ 10 ਮਹੀਨੇ ਜੇਲ੍ਹ ਕੱਟਣ ਵਾਲੇ ਮੇਰੇ ਉੱਤੇ 9 ਸਾਲ ਪੁਰਾਣਾ ਮੁਕਤਮਾ ਐਨਡੀਪੀਐਸ ਦਾ ਬਦਲਾਖੋਰੀ ਦੇ ਤਹਿਤ ਭਗਵੰਤ ਮਾਨ ਕੱਲੇ-ਕੱਲੇ ਪੱਕ ਨੂੰ ਜਾਣਦਾ ਇਸੇ ਮੁਕੱਦਮੇ 'ਚ ਮੇਰੀ ਉਹਨੇ ਸਪੋਰਟ ਕੀਤੀ ਜਦੋਂ 2017 'ਚ ਸ਼ੁਰੂਆਤ ਹੋਈ ਇਸ ਸਾਰੇ ਘਟਨਾਕ੍ਰਮ ਦੀ ਬੇਸ਼ਰਮ ਆਦਮੀ ਬੇਈਮਾਨ ਆਦਮੀ ਉਸੇ ਕੇਸ 'ਚ ਮੈਨੂੰ ਵੜਾ ਕੇ ਮੈਨੂੰ ਉਹ ਗ੍ਰਿਫਤਾਰ ਕਰਕੇ 4 ਮਹੀਨੇ ਇਹਨਾਂ ਨੇ 90 ਜੇਲ੍ਹ ਰੱਖਿਆ ਪੰਜ ਮੁਕੱਦਮੇ ਮੇਰੇ ਤੇ ਦਰਜ ਕੀਤੇ ਨੇ ਜਿੱਦਣ ਮੇਰੀ ਜ਼ਮਾਨਤ ਹੋ ਰਹੀ ਸੀ ਹਾਈ ਕੋਰਟ ਵੱਲੋਂ 4 ਜਨਵਰੀ 2024 ਨੂੰ ਤੜਕੇ 2 ਵਜੇ ਸੁਭਾਨਪੁਰ ਦਾ ਇੱਕ ਥਾਣਾ ਖੁਲਾ ਕੇ ਪੰਜਵਾਂ ਮੁਕੱਦਮਾ ਜੱਜ ਕੀਤਾ ਕਿ ਕਿਤੇ ਖੇਰਾ ਬਾਹਰ ਨਾ ਆਜ ਮੇਰੇ ਵੀ। ਔਰ ਔਰ ਸੁਣੋ! ਦਰਜਾ ਕਾਂਗਰਸ ਦੇ ਆਗਵਾਦੋਂ ਉੱਤੇ ਛਾਪੇ ਮਾਰੀ। ਕਿਸੇ ਦੇ ਖਿਲਾਫ ਇੱਕ ਪੰਜੀ ਦਾ ਸਬੂਤ ਨਹੀਂ ਇਕੱਠਾ ਕਰ ਸਕਿਆ। ਸਾਰੇ ਮੁਕੱਦਮੇ ਹਾਈ ਕੋਰਟਾਂ ਤੋਂ ਸੁਪਰੀਮ ਕੋਰਟਾਂ ਤੋਂ ਕੌਸ਼ ਹੋ ਗਏ ਨੇ। ਅੱਜ ਸ਼ਰਮ ਦਾ ਮਾਰਾ ਹੁਣ ਇਸ ਗੱਲ ਦੇ ਉੱਤੇ ਕੋਈ ਜਵਾਬ ਨਹੀਂ ਦਿੰਦਾ। ਔਰ ਆਪਣੇ ਇਹਨਾਂ ਦੇ ਬੰਦੇ ਕੌਣ ਨੇ? ਜਦੋਂ ਆ ਪਹਿਲਾਂ ਕਿਹਾ ਵੱਧ ਖਿਲਾਫ ਕਟਾਰੂ ਚੱਕ ਕੌਣ ਆ? ભગવંતમાં 10 ਜਰਾਂ ਲੋਕਾਂ ਨੂੰ ਆਣ ਕੇ ਭਗਵਤ ਕਟਾਰੂ ਚੱਕ ਦੀ ਕੀ ਕਤੂਤ ਸੀਗੀ ਇੱਕ ਨੌਜਵਾਨ ਦੇ ਨਾਮ ਪੱਤ ਫੈਲੀ ਉਹਦੀ ਵੀਡੀਓ ਮੈਂ ਗਵਰਨਰ ਪੰਜਾਬ ਨੂੰ ਦਿੱਤੀ ਆ ਉਸਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬਾਰਟਰੀ ਤੋਂ ਤਸਦੀਕ ਕਰਾਈ ਆ ਵੀਡੀਓ ਠੀਕ ਪਾਈ ਗਈ ਲੇਕਿਨ ਕਟਾਰੂ ਚੱਕ ਦੇ ਉੱਤੇ ਕੋਈ ਐਕਸ਼ਨ ਨਹੀਂ ਬੜਾ ਮੈਂ ਹੈਰਾਨ ਆ ਕਿ ਉਹਦਾਂ ਬੰਦੇ ਕਿੱਦਾਂ ਕੈਬਨਿਟ ਦੇ ਵਿੱਚ ਆ ਜਿਹੜੇ ਮੰਤਰੀ ਸੰਤਰੀ ਜੇ ਬਣਾਏ ਨੇ ਇੱਕ ਜਗਰਾਵਾਂ ਵਿੱਚ ਐਨ ਆਰ ਆਈ ਦੀ ਪ੍ਰਾਪਰਟੀ ਦੇਖ ਕੇ ਖਾਲੀ ਕਰੋੜਾਂ ਰੁਪਏ ਦੀ ਖਾਲੀ ਜਾਇਦਾਦ ਉਹ ਤੇ ਕਬਜ਼ਾ ਕਰ ਲਿਆ ਸਾਰੇ ਜਿੰਦਾ ਅੱਜ ਤੁਸੀਂ ਲੜਾਈ ਲੜੀ ਆ ਏਦਾਂ ਹੀ ਲੜਾਈ ਲੜ ਕੇ ਕੋਠੀ ਦਾ ਸੀ ਛਡਾਲੀ ਲੇਕਿਨ ਉਹਦੇ ਤੇ ਕੋਈ ਕ੍ਰਿਮਿਨਲ ਕੇਸ ਕਾਰਵਾਈ ਅੱਜ ਤੱਕ ਨਹੀਂ ਹੋਈ ਮੇਰੇ ਵੀਰੋ ਆ ਫੌਜਾ ਸਿੰਘ ਸਰਾਰੀ ਕੱਢਦਾ ਦਿੱਤਾ ਲੇਕਿਨ ਉਹਦੇ ਤੇ ਕਾਰਵਾਈ ਕੋਈ ਨਹੀਂ ਆ ਤੁਹਾਡੇ ਲਾਗੇ ਮਾਨਸ਼ੇਦ ਸਿੰਘ ਲਾ ਉਹਦੇ ਤੇ ਪਰਚਾ ਕਰਤਾ ਜੇਲ੍ਹ ਭੇਜਤਾ ਬੜਾ ਸੋਹਣਾ ਗੰਦ ਘੱਟ ਕੇ ਨਾਲ ਹੀ ਬਿਠਾਉਂਦੇ ਨੇ ਆਪਣੇ ਕੇਜਰੀਵਾਲ ਦੇ ਨਾਲ ਬਿਠਾਉਂਦਾ ਜਦੋਂ ਔਰ ਮਾਨਸਾ ਦਾ ਉਹਨਾਂ ਨੇ ਚਾਰਜ ਪੜਾ ਇਹਦਾ ਮਤਲਬ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ ਇੱਕ ਕਾਨੂੰਨ ਆ ਭੋਕਰ ਪਾਰਟੀ ਦੇ ਕਰਪਟ ਬੰਦਿਆਂ ਲਈ ਵੱਧ ਖਰਾਕ ਬੰਦਿਆਂ ਲਈ ਔਰ ਦੂਸਰਾ ਕਾਨੂੰਨ ਹੈ ਪੰਜਾਬ ਦੇ ਵਿੱਚ ਆਮ ਜਨਤਾ ਲਈ ਵਿਰੋਧੀਆਂ ਲਈ মিডিਆ ਵਾਸਤੇ ਕਿਸਾਨਾਂ ਦੇ ਨਾਲ ਅੱਜ ਕੀ ਹੋ ਰਿਹਾ ਕਿਸਾਨਾਂ ਦੇ ਨਾਲ ਮੈਂ ਅੱਜ ਆਪਣੇ ਹਲਕੇ ਪਲਾਟੋਂ ਆ ਰਿਹਾ ਕੱਟੋਗਾ 25 ਨਾਕੇ ਲੱਗੇ ਨੇ ਪੁਲਿਸ ਦੇ ਹਰ ਥਾਂ ਤੇ ਰੋਕ ਰੋਕ ਕੇ ਗੱਡੀਆਂ ਕਿਸੇ ਨੇ ਹਰੀ ਪਾਕਤਾਨੀ ਬੰਨੀ ਕੋਈ ਕਿਸਾਨ ਤਾਂ ਨਹੀਂ ਹੈ ਕੀ ਪੰਜਾਬ ਅੱਜ ਮੁਗਰਾਨਾ ਨੂੰ ਘੱਟ ਸਮੇਂ ਤੋਂ ਗੁਜ਼ਰ ਰਿਹਾ ਕੀ ਅੰਗਰੇਜ਼ਾਂ ਨੂੰ ਆਪਾਂ ਮਾੜਾ ਕੱਦ ਲਈ ਕਹਿੰਦੇ ਸੀਗੇ ਅੱਜ ਸਾਡੇ ਕਿਸਾਨਾਂ ਨੂੰ ਦੇਖੋ ਕਿੱਡਾ ਮੂਰਖ ਆਦਮੀ ਪਹਿਲਾਂ ਉਹਨਾਂ ਨੂੰ ਆਪਣੇ ਘਰ ਮੀਟਿੰਗ ਤੇ ਬੁਲਾਇਆ ਭਗਵੰਤ ਨੇ ਔਰ ਮੈਂ ਸਮਝਦਾ ਕਿ ਸਬਰ ਸੰਤੋਖ ਰੱਖਣਾ ਚਾਹੀਦਾ ਬੰਦੇ ਸਾਰੇ ਜ਼ਿੰਮੇਵਾਰ ਸਾਰੇ ਐਸਕੇਐਮ ਦੇ ਬੰਦੇ ਉੱਥੇ ਇਕੱਠੇ ਹੋਏ ਤੇ ਜਦੋਂ ਮੈਨੂੰ ਲੱਗਦਾ ਕੋਈ ਤਲਬ ਆ ਗਈ ਇਹਨੂੰ दारू ਦੀਆਂ ਦੇ ਵਿੱਚ ਵਿਚਾਲੇ ਦੇ ਤੇ ਸਾਡੇ 7-8 ਵਜੇ ਮੀਟਿੰਗ ਛੱਡ ਕੇ ਭੱਜ ਗਿਆ ਕੰਮ ਵਿੱਚ ਬਗੈਰ ਕਿਸੇ ਗੱਲ ਤੋਂ ਔਰ ਉਹ ਦਿਨ ਹੀ ਰਾਤ ਨੂੰ ਲਗਭਗ 350 ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਅੱਜ ਵੀ ਗ੍ਰਿਫਤਾਰ ਨੇ ਉਹ ਕਿ ਪੰਜਾਬ ਜਮਹੂਰੀ ਸਟੇਟ ਹੈ ਨਹੀਂ ਅੱਜ ਇਹ ਪੁਲਿਸ ਦੀ ਸਟੇਟ ਆ ਕੋਈ ਵੀ ਬੋਲੇ ਉਹਦੇ ਖਿਲਾਫ ਆਪ ਰਾਜ ਕੀ ਕਹਿੰਦੀ ਆ ਉਹ ਕਹਿੰਦੀ ਕਿ ਇਹਨੂੰ 30 ਲੱਖ ਰੁਪਏ ਆਇਆ ਕਿੱਥੋਂ ਇਹ ਤਾਂ ਕੇਸਿਸ ਰਖ ਹੋਣਾ ਚਾਹੀਦਾ ਮਤਲਬ ਉਲਟਾ ਜਿਹੜਾ ਚੋਰ ਹੈ ਉਹ ਦੂਜਿਆਂ ਨੂੰ ਤਮਕਾਰਿਆ ਡਰਾ ਰਿਆ ਸਾਰੇ ਪੰਜਾਬ ਦੇ ਵਿੱਚ 3 ਸਾਲਾਂ ਤੋਂ ਇਹੀ ਕੰਮ ਚੱਲ ਰਿਹਾ ਮੇਰੇ ਵੀਰੋ ਕਹਿੰਦੇ ਸੀ ਅਸੀਂ ਸਾਦੇ ਜੇ ਬੰਦੇ ਆ ਜੀ ਇਹਦਾ ਲਸ਼ਕਰ ਤਾਂ ਦੇਖੋ 1000 ਗਨਮੈਨ ਆ ਭਗਵੰਤ ਪਾਣ ਦੇ ਕੋਲ 100 ਤੋਂ ਉੱਤੇ ਗੱਡੀ ਚੱਲਦੀ ਆ ਆ ਕੇਜਰੀਵਾਲ ਲਾਲਾ ਹੁਣੇ ਉਹਨਾਂ ਦਾ ਤਾੜਿਆ ਦਿੱਲੀੋਂ ਕੱਢ ਕੇ ਬਾਹਰ ਮਾਰਿਆ ਆਪਣੀ ਸੀਟ ਵੀ ਹਰਾਤੀ ਉਸ ਕੇਜਰੀਵਾਲ ਨੇ ਕੱਲ ਰਾਤ ਉਹ ਆਇਆ ਇੱਥੇ ਹੁਸਾਰਪੁਰ ਅਖੇ ਜੀ ਬੇਪਾਸ ਨਾ ਕਰਨੀ ਆ ਆਉਣਾ ਤਾਂ ਸ਼ਾਂਤੀ ਲੈਣ ਵਾਸਤੇ ਆ 35 ਗੱਡੀਆਂ ਦਾ ਕਾਫਲਾ ਹੂਟਰ ਮਾਰਦਾ ਲਾਈਟਾਂ ਵਜਾਉਂਦਾ ਉਸ ਹਸ਼ਾਰਪੁਰ ਦੇ ਰੈਸਟ ਹਾਊਸ ਵਿੱਚ ਮਿਲਿਆ ਤਾਨੂੰ ਲੱਗਦਾ ਹੈ ਆਮ ਬੰਦੇ ਨੇ ਮੇਰੇ ਵੀਰੋ ਔਰ ਸ਼ੀਸ਼ ਮੈਲ ਦਾ ਇਲਜ਼ਾਮ ਲੱਗਿਆ ਉਹਦੇ ਤੇ 50 ਕਰੋੜ ਰੁਪਈਆ ਕੋਠੀ ਦੇ ਅੰਦਰ ਸਰਕਾਰੀ ਦੇ ਅੰਦਰ ਹੋਰ ਖਰਚ ਕੀਤਾ ਪਤਾ ਨਹੀਂ ਕਿੰਨੇ ਕਰੋੜ ਬਾਥਰੂਮ ਤੇ ਕਿੰਨੇ ਕਰੋੜ ਦਾ ਪਤਾ ਨਹੀਂ ਕਿੰਨੇ ਸੰਗੜੇ ਏਸੀ ਕਿੰਨੇ ਮਹਿੰਗੇ ਕਲੀਨ ਕਿੰਨਾ ਮਹਿੰਗਾ ਮਾਰਬਲ ਫਿਰ ਵੀ ਕਈ ਜਣ ਦੇ ਸੱਤੇ ਜੇ ਬੰਦੇ ਆਮ ਜੇ ਘਰਾਂ ਦੇ ਬੰਦੇ ਆ ਮੇਰੇ ਵੀਰੋ ਪੰਜਾਬ ਚ ਇੱਕੋ ਹੀ ਗੱਲ ਕਹਿ ਰਿਹਾ ਭਗਵੰਤ ਨੌਕਰੀਆਂ ਦਿੱਤੀਆਂ ਨੌਕਰੀਆਂ ਦਿੱਤੀਆਂ ਮੈਂ মিডিਆ ਦੇ ਜ਼ਰੀਏ ਅੱਜ ਉਹਨੂੰ ਚੁਣੌਤੀ ਦੇ ਨਾਵਾ ਕਿ ਜਿਹੜਾ ਤੂੰ ਕਹਿਣਾ 35-40 ਹਜ਼ਾਰ ਨੌਕਰੀ ਦਿੱਤੀ ਉਹਦਾ ਇੱਕ ਵਾਈਟ ਪੇਪਰ ਛਾਇਆ ਕਰਕੇ ਦਿਖਾ ਸਕੀਂ ਵਾਈਟ ਪੇਪਰ ਦੱਸ ਕੇ ਕਿਹੜੇ ਪਿੰਡ ਦੇ ਬੰਦੇ ਨੂੰ ਕਿੱਥੋਂ ਨੌਕਰੀ ਮਿਲੀ ਆ ਕਿਉਂਕਿ ਮੇਰਾ ਮੰਨਣਾ ਆ ਕਿ ਸਾਡੇ ਕੋਲ ਉਹ ਕਾਨੂੰਨ ਨਹੀਂਗਾ ਜੋ ਹਿਮਾਚਲ ਪ੍ਰਦੇਸ਼ ਨੇ ਬਣਾਇਆ ਜੋ ਹਰ ਉੱਤਰਾਖੰਡ ਨੇ ਬਣਾਇਆ ਜੋ ਗੁਜਰਾਤ ਤੇ ਰਾਜਸਥਾਨ ਵਿੱਚ ਤੇ ਕੋਈ ਵੀ ਬਾਹਰਲਾ ਬੰਦਾ ਆਣ ਕੇ ਨਾ ਵੋਟਰ ਬਣ ਸਕਦਾ ਨਾ ਨੌਕਰੀ ਲੈ ਸਕਦਾ ਨਾ ਜ਼ਮੀਨ ਖਰੀਦ ਸਕਦਾ ਉਹਦੀ ਗੈਰ ਹਾਜ਼ਰੀ ਵਿੱਚ ਸਾਰੀਆਂ ਨੌਕਰੀਆਂ ਸਾਡੀਆਂ ਕੋ ਰਾਜਸਥਾਨ ਦਾ ਕੋ ਰਹਾਣੇ ਦਾ ਕੋ ਦਿੱਲੀ ਦਾ ਕੋ ਬਾਹਰਲੇ ਬੰਦੇ ਸਾਰੇ ਨੌਕਰੀਆਂ ਲੈ ਗਏ ਨੇ ਇਸ ਲਈ ਮੇਰੇ ਵੀਰੋ ਬਜ਼ੁਰਗੋ ਭੈਣੋ ਮਾਤਾਵਾਂ ਭੈਣਾ ਆਈਆਂ ਨੇ ਮੈਂ ਕਹਿਣਾ ਚਾਹੁੰਦਾ ਇਸ ਗਲਤੀ ਦਾ ਆਪਸ ਸੁਧਾਰ ਕਰਨਾ ਵਾ ਇਹਨਾਂ ਨੂੰ ਸੁੱਕੇ ਨਹੀਂ ਜਾਣ ਦੇਣਾ ਮੇਰੇ ਕੋਲ ਔਰ ਸਾਰੀਆਂ ਪਾਰਟੀਆਂ ਦੇ ਅੱਗੂ ਬੈਠੇ ਮੈਂ ਪ੍ਰਣ ਕਰਦਾ ਅਗਲੀ ਸਰਕਾਰ ਬਣੇਗੀ ਵਾਹਿਗੁਰੂ ਕਿਰਪਾ ਕਰੇ ਇਸ ਅਗਲੀ ਸਰਕਾਰ ਵਿੱਚ ਕੱਲੇ ਕੱਲੇ ਬੰਦੇ ਨੂੰ ਅਕਾਉਂਟੇਬਲ ਹੋਲਡ ਕਰਨਾ ਪਵੇਗਾ ਜਿਨ੍ਹਾਂ ਲੋਕਾਂ ਨੇ ਜ਼ਿਆਦਤੀ ਅੰਕਿਤਾਂ ਲੋਕਾਂ ਦੇ ਨਾਲ ਆਰਮ ਸਿੰਘ ਭਰਾਜ ਖੜਾ ਇੱਥੇ ਉਸ ਬੀਬੀ ਦੇ ਪਿੰਡ ਦਾ 75 ਸਾਲ ਦੀ ਦੀ ਮਾਤਾ ਤੇ ਪਰਚਾ ਉਹ ਮੈਂ ਵੇਖ ਰਿਹਾ ਹਾਂ ਸਰਦਾਰ ਜਰਨੈਲ ਸਿੰਘ ਘਰਾਚੋਂ ਵਾਲਾ ਉਹਦੇ ਤੇ ਪਰਚਾ ਪਤਾ ਨਹੀਂ ਕਿੰਨੇ ਪਰਚੇ ਔਰ ਕੇਜਰੀਵਾਲ ਦੀ 도ਗਲੀ ਨੀਤੀ ਕੇਜਰੀਵਾਲ ਤੇ ਭਗਵੰਤ ਦੀ ਇੱਕ ਹੋਰ ਗੱਲ ਸੁਣੋ ਦੋ ਗੱਲਾਂ ਤੇ ਕੋਸਤਾ ਹੈ ਬੀਜੇਪੀ ਨੂੰ ਇਕਦਾ ਕਹਿੰਦਾ ਜੀ ਕਿ ਇਹਨਾਂ ਨੇ सीबीआई ਤੇ ਈਡੀ ਦਾ ਦੁਰਉਪਯੋਗ ਕਰਕੇ ਸਾਡੇ ਮੋਕਰ ਪਾਰਟੀ ਦੇ ਬੰਦਿਆਂ ਨੂੰ ਚੱਕ ਕੇ ਅੰਦਰ ਦਿੱਤਾ ਹਾਲਾਂਕਿ ਸ਼ਰਾਬ ਦਾ ਘਟਾਲਾ ਵਾ 2000 ਕਰੋੜ ਰੁਪਏ ਦਾ ਕੰਟਰੋਲਰ ਆਡੀਟਰ ਪਰਚੇ ਕਰਤੇ ਹੂਸਾ ਕਹਿੰਦਾ ਕਿ ਦਿੱਲੀ ਮੇ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿਆ ਹੈ ਪਰ ਪੰਜਾਬ ਦੇ ਵਿੱਚ ਕੀ ਕੀਤਾ ਵਾ ਪੰਜਾਬ ਦੇ ਵਿੱਚ ਉੱਪਰਲੇ ਪੱਤਰੇ ਤੋਂ ਪੱਤਰ ਤੋਂ ਲੈ ਕੇ ਪੁਲਿਸ ਤੇ ਵਿਜੀਲੈਂਸ ਦਾ ਦੁਰਉਪਯੋਗ ਕਰਕੇ ਥਲੜੇ ਪੱਤਰ ਤੱਕ ਸਰਪੰਚ ਤੇ ਕੌਂਸਲਰਾਂ ਦੇ ਖਿਲਾਫ ਮੁਕਦਮੇ ਦਰਜ ਕੀਤੇ ਗਏ ਨੇ ਇਹਦੇ ਤੇ ਉਹਨਾਂ 'ਚ ਕੀ ਫਰਕ ਹੈ ਮੇਰੇ ਵੀਰੋ ਔਰ ਜਿਹੜਾ ਕਹਿੰਦਾ ਮੀਡੀਆ ਕੈਪਚਰ ਕੀਤਾ ਮਾਫ ਕਰਨਾ ਬਹੁਤਾ ਮੀਡੀਆ ਜਿਹੜਾ ਮੇਨਸਟ੍ਰੀਮ ਹੈ ਉਹ ਹਾਈਜੈਕਟ ਕੀਤਾ ਭਗਵੰਤਪਾਣ ਨੇ ਪੈਸੇ ਦੇ ਕੇ ਦਬਾ ਕੇ ਪਾਵਮ ਰੋਡ ਕੇ ਪਰਚੇ ਦਰਜ ਕਰਕੇ ਅਕਾਊਂਟ ਬੰਦ ਕਰਕੇ ਟੀਵੀ ਬੰਦ ਕਰਕੇ ਪੰਜਾਬ ਦੇ ਵਿੱਚ ਕੋਈ ਮੀਡੀਆ ਆਜ਼ਾਦ ਨਹੀਂ ਹੈ ਮੇਰੇ ਵੀਰੋ ਆ ਜਿਹੜਾ ਅਸੀਂ ਸਰਵਾਈਵ ਕਰ ਰਹੇ ਆ ਆਪਣੇ ਸੋਸ਼ਲ ਮੀਡੀਆ ਨਾਲ ਸਰਵਾਈਵ ਕਰ ਰਹੇ ਆ ਜਿਹੜੇ ਜਿਹੜੀਆਂ ਗੱਲਾਂ ਅਸੀਂ ਕਹੀਆਂ ਜਿਗਦੇ ਇਹਨਾਂ ਦੀ ਮੇਨ ਸਟਰੀਮ ਮੀਡੀਆ ਜਿਹੜਾ ਕਬਜ਼ਾ ਕੀਤਾ ਬੋਕਰਾਂ ਨੇ ਇਹਨਾਂ ਦਾ ਸਾਡੀ ਕੋਈ ਖਬਰ ਨਹੀਂ ਦਿਖਾਉਣੀ ਸੀਗੀ ਇਸ ਲਈ ਮੇਰੇ ਵੀਰੋ ਸਮਾਂ ਆਵੇਗਾ ਅਵਸ਼ ਇਹ ਕੁਦਰਤ ਬੜੀ ਬਿਆਨਤ ਆ ਵਾਹਿਗੁਰੂ ਸਭ ਕੁਝ ਦੇਖਦਾ ਤੁਹਾਨੂੰ ਮੈਂ ਦੱਸ ਦਿੰਨਾ ਕਦੀ ਵੀ ਕਦੀ ਵੀ ਤੁਹਾਡਾ ਕੀਤਾ ਹੋਇਆ ਸੰਘਰਸ਼ ਅਜਾਇਆ ਨਹੀਂ ਜਾਏਗਾ 1.5 ਸਾਲ ਬਚਾ ਲੈਣਗੇ ਭਰਾਜ ਨੂੰ 1.5 ਸਾਲ ਬਚਾ ਲੈਣਗੇ ਕਤਾਰੂ ਚੱਕ ਨੂੰ 6 ਸਾਲ ਬਚਾ ਲੈਣਗੇ ਆ ਜਿਹੜੇ ਹੋਰ ਇਹਨਾਂ ਦੇ ਮਾਨੂੰਕੇ ਟਾਈਪ ਬੰਦੇ ਨੇ ਬਾਅਦ ਵਿੱਚ ਅਲਤੀ ਮੇਲੀ ਉਸ ਪਰਮਾਤਮਾ ਵਾਹਿਗੁਰੂ ਦੀ ਅਦਚੈਰੀ ਵਿੱਚ ਕਦੇ ਕਦੇ ਦਾ ਸਾਫ ਹੋਵੇਗਾ ਆ ਨਸ਼ਿਆਂ ਦੇ ਖਿਲਾਫ ਦੀ 3 ਸਾਲ ਤੋਂ ਸੁਣਦੇ ਰਹੇ ਮੇਰੇ ਵੀਰੋ 3 ਸਾਲ ਜ਼ਾਇਆ ਕੀਤੇ ਤੇ ਹੁਣ ਸਿੱਧਾ ਹੀ ਬਲਡੋਜ਼ਰ ਚਲਾਉਣ ਲੱਗ ਗਏ ਹਾਂ ਕੋਈ ਪਤਾ ਕਿ ਸੁਪਰੀਮ ਕੋਰਟ ਆ ਵੰਡਿਆ ਨੇ ਬਲਡੋਜ਼ਰ ਬੈਨ ਕੀਤਾ ਹੋਇਆ ਕਿਉਂਕਿ ਯੂਪੀ ਵਿੱਚ ਭਾਜਪੀ ਦੀ ਸਰਕਾਰ ਨੇ ਗੈਂਗਸਟਰਾਂ ਦੇ ਘਟਾਏ ਇਸ ਉਹਨਾਂ ਨੇ ਕੰਮ ਨਾ ਕਰ ਦਿੱਤਾ ਅੱਜ ਵੀ ਹਾਈ ਕੋਰਟ ਨੇ ਨੋਟਿਸ ਜਾਰੀ ਕਰਤਾ ਪੰਜਾਬ ਸਰਕਾਰ ਨੂੰ ਕਿਉਂਕਿ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਹੈ ਸਾਡੇ ਕੋਲ ਪੁਲਿਸ ਪ੍ਰਣਾਲੀ ਹੈ ਸਾਡੇ ਕੋਲ ਪ੍ਰੋਸੀਕਿਊਸ਼ਨ ਜਿਹੜਾ ਸਰਕਾਰੀ ਵਕੀਲਾਂ ਦੀ ਪ੍ਰਣਾਲੀ ਹੈ ਸਾਡੇ ਕੋਲ ਜੁਡੀਸ਼ਰੀ ਤੇ ਜੱਜਾਂ ਦੀ ਪ੍ਰਣਾਲੀ ਹੈ ਤੁਸੀਂ ਉਹਨਾਂ ਦੇ ਉੱਤੋਂ ਦੀ ਜਾ ਕੇ ਲੋਕਾਂ ਦੇ ਘਰ ਟਾ ਰਹੇ ਹੋ ਇਹ ਤੁਹਾਨੂੰ ਅਧਿਕਾਰ ਕਿਸ ਨੇ ਦਿੱਤਾ ਦਿੱਤਾ ਵਾ ਫਰਜ਼ ਕੋ ਅੱਜ ਤੁਸੀਂ ਕਿਸੇ ਆਦਮੀ ਜਿਹੜਾ ਐਨਡੀਪੀਐਸ ਵਿੱਚ ਅੰਦਰ ਆਉਦਾ ਘਰ ਟਾਤਾ ਕੱਲ ਨੂੰ ਉਹਨੂੰ ਹਾਈ ਕੋਰਟ ਤੇ ਉਹ ਜਾ ਸੁਪਰੀਮ ਕੋਰਟ ਨੇ ਉਹ ਭਰੀ ਕਰ ਦਿੱਤਾ ਕਿ ਭਗਵੰਤ ਮਾਨ ਦੇ ਕੇਜਰੀਵਾਲ ਉਹਦਾ ਘਰ ਦੁਆਰਾ ਬਣਾ ਕੇ ਦਿਖਾਉਂਗੇ ਤੁਸੀਂ ਇਸ ਲਈ ਇਸ ਜ਼ਿਆਤੀ ਤੇ ਨਾ ਉਤਰੋ ਔਰ ਦੂਸਰਾ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਦੇ ਵਿੱਚ ਨਸ਼ੇ ਤੇ جنگ ਛੇੜਤੀ ਦੀ جنگ ਛੇੜਤੀ ਅਖਬਾਰਾਂ ਅਜ ਲਿਖ ਰਹੇ ਨੇ ਟੀਵੀਾਂ ਜਾ ਰਹੇ ਉਹ ਮਾਈਨਿੰਗ ਤੇ ਤੁਹਾਡੇ ਪਿਓ ਨੇ ਜੰਗ ਛੇੜਨੀ ਆ ਐਨਾ ਪੰਜਾਬ ਦਾ ਪੈਸਾ ਕੇਜਰੀਵਾਲ ਕਹਿੰਦਾ ਹੁੰਦਾ ਸੀਗਾ ਕਿ ਮੈਂ ਗੈਰ ਕਾਨੂੰਨੀ ਮਾਈਨਿੰਗ ਖਤਮ ਕਰਕੇ 20000 ਕਰੋੜ ਰੁਪਏ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਉਂਗਾ ਤੁਹਾਨੂੰ ਪਤਾ ਕਿ ਪਿਛਲੇ 3 ਸਾਲਾਂ ਦੀ ਆਮਦਨ ਕਿੰਨੀ ਹੈ ਸਰਕਾਰੀ ਖਜ਼ਾਨੇ ਚ ਮਾਈਨਿੰਗ ਵਪਾਰ ਤੋਂ ਸਿਰਫ 250 ਕਰੋੜ ਰੁਪਏ ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹਣਾ ਕਿ ਹੁਣ 19000 750 ਕਰੋੜ ਰੁਪਏ ਕਿੱਥੇ ਜਾ ਰਿਹਾ ਵਾ ਮਾਈਨਿੰਗ ਤੇ ਕੋਈ ਜੰਗ ਨਹੀਂ ਕੀ ਕੋਈ ਉੱਥੇ ਪੈਸਾ ਦਿੱਲੀ ਤੱਕ ਚੰਡੀਗੜ੍ਹ ਤੱਕ ਇਹਨਾਂ ਦੀਆਂ ਜੇਬਾਂ ਵਿੱਚ ਜਾ ਰਿਹਾ ਮੇਰੇ ਵੀਰੋ ਇਸ ਲਈ ਸਾਰੀ ਗੱਲ ਨੂੰ ਮੋੜ ਤੋਂ ਸਮਝੋ ਔਰ ਜਿਹੜੇ ਲੋਕ ਡਰਦੇ ਨੇ ਪਰਚਿਆਂ ਤੋਂ ਯਾ ਘਬਰਾਉਂਦੇ ਨੇ ਕਿ ਮੇਰਾ ਕੋਈ ਵਪਾਰ ਬੰਦ ਕਰ ਦੇਣਗੇ ਉਹਨਾਂ ਨੂੰ ਮੈਂ ਕਹਿਣਾ ਚਾਹਣਾ ਇਹ ਅੱਗ ਜਿਹੜੀ ਆ ਨਾ ਇਹ ਮਤ ਸਮਝਣਾ ਕਿ ਮੈਨੂੰ ਕੀ ਤੇ ਸਾਨੂੰ ਕੀ ਇਹ ਅੱਗ ਜਦੋਂ ਫੈਲਦੀ ਆ ਇਹ ਹਰ ਇੱਕ ਦੇ ਘਰ ਵਿੱਚ ਜਾ ਕੇ ਵੱਜਦੀ ਆ ਤੁਹਾਡੇ ਬੱਚੇ ਮਾਰ ਰਹੇ ਨੇ ਨਸ਼ੇ ਨਾਲ ਤੁਹਾਡੀਆਂ ਤੁਹਾਡੀਆਂ ਹੀ ਪਿੰਡਾਂ ਦੀਆਂ ਜ਼ਮੀਨਾਂ 'ਚੋਂ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ ਤੁਹਾਡੀਆਂ ਜੇਬਾਂ 'ਚੋਂ ਤਸੀਲਾਂ ਵਿੱਚ 50-50 ਹਜ਼ਾਰ ਰੁਪਏ ਰਜਿਸਟਰੀ ਦਾ ਲਿਆ ਜਾ ਰਿਹਾ ਤੁਹਾਡੀਆਂ ਜੇਬਾਂ ਤੋਂ ਝੁੱਠੀਆਂ 362 370 ਦੇ ਪੈਸੇ ਪੁਲਿਸ ਅਗਰਾਹੀ ਕਰ ਰਹੀ ਹੈ ਮੇਰੇ ਵਿਰੋਧ ਇਸ ਲਈ ਤੁਹਾਡਾ ਸਭ ਦਾ ਧੰਨਵਾਦ ਲੀਡਰਸ਼ਿਪ ਸਾਰਿਆਂ ਦੀ ਆਈ ਹੈ ਪਰ ਪ੍ਰਣ ਕਰਕੇ ਜਾਓ ਕਿ ਜਿਹੜੇ ਅਫਸਰਾਂ ਨੇ ਜ਼ਿਆਤੀ ਕੀਤੀ ਆ ਅੱਜ ਸਮਰੂਹ ਲੱਗੇ ਨੇ ਅਗਲੀ ਸਰਕਾਰ ਚ ਜਲੰਧਰ ਵਾਲਿਆਂ ਦੀ ਮੰਤ ਕੱਢ ਕੇ ਉੱਥੇ ਪੈਸੇ ਦੇ ਕੇ ਲੱਗ ਜਾਣ ਜਿਹੜਾ ਉਧਰ ਲੱਗੇ ਆਮਰਸਰ ਉਹ ਕਿਸੇ ਸਿਆਸੀ ਬੰਦੇ ਦੇ ਪੈਰ ਫੜ ਕੇ ਬਠਿੰਡੇ ਲੱਜੇ ਇਹ ਨਹੀਂ ਹੋਣ ਦੇਣਾ ਬਿਲਕੁਲ ਵੀ ਔਰ ਇਹ ਜਦੋਂ ਮੈਂ ਪਹਿਲਾਂ ਕਿਹਾ ਕਿ ਪਿਛਲੀ ਸਰਕਾਰ ਨੇ ਬਣਾਇਆ ਸੀ ਇੱਕ ਬਦਲਾਖੋਰੀ ਦਾ ਕਮਿਸ਼ਨ ਬਣੇਗਾ ਪੰਜਾਬ ਦੇ ਵਿੱਚ ਬਦਲਾਖੋਰੀ ਦਾ ਕੱਲਾ ਕੱਲਾ ਪਰਚਾ ਜਿਹੜਾ ਕਾਂਗਰਸ ਤੇ ਵਿਰੋਧੀਆਂ ਤੇ ਕਿਸਾਨਾਂ ਤੇ ਮੀਡੀਆ ਤੇ ਉਹਦਾ ਇਨਸਾਫ ਪ੍ਰਮਾਤਮਾ ਵਾਹਿਗੁਰੂ ਤੋਂ ਅਸੀਂ ਲੈਣ ਨੂੰ ਫੱਛਨ ਬਾਦਿਆ ਸਾਡੀ ਜ਼ਿੰਮੇਵਾਰੀ ਆ ਕੱਲੇ ਕੱਲੇ ਨੂੰ ਇਨਸਾਫ ਅਸੀਂ ਲੈ ਕੇ ਦਿਆਂਗੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਮੇਰੇ ਥੋੜੇ ਰੁਝੇਵੇਂ ਜ਼ਿਆਦਾ ਹੋਣ ਕਰਕੇ ਦੂਰ ਆਇਆ ਦੂਰ ਪਹੁੰਚਣਾ ਮੈਂ ਛੁੱਟੀ ਲੈਣੀ ਆ ਪਰ ਤੁਸੀਂ ਇਸੇ ਤਰ੍ਹਾਂ ਹੀ ਡਟੇ ਰਹਿਣਾ ਵਾ ਔਰ ਪੂਰਾ ਸਰਕਾਰ ਦਾ ਉਦਨ ਤੱਕ ਵਿਰੋਧ ਕਰਨਾ ਜਦ ਦਿਨ ਤੱਕ ਭਰਾਜ ਦੇ ਖਿਲਾਫ ਇਸ ਕਰਪਸ਼ਨ ਦੇ ਮਸਲੇ ਨੂੰ ਜਿਹੜਾ ਹੈ ਮੁਕਦਮਾ ਦਰਜ ਨਾ ਹੋ ਜਾਵੇ ਔਰ ਨਾਲ ਮਨਜੀਤ ਸਿੰਘ ਕਾਕਾ ਦੇ ਪਰਿਵਾਰ ਮੈਂ ਕਹਿੰਨਾ ਬੜੇ ਜੋਧੇ ਬੰਦੇ ਨੇ ਯਾਰ ਬੜੇ ਦਲੇਰ ਨੇ ਸਤਨਾਮ ਉਹਨਾਂ ਨੇ ਦੱਸਿਆ ਮੈਨੂੰ ਆ ਵਿਨਰਜੀਤ ਨੇ ਕਿਹਾ ਮੇਰੇ ਕੋ ਬਹੁਤ ਸਾਰੀਆਂ ਰਿਕਾਰਡਿੰਗਸ ਨੇ ਇਹ ਸਾਰੀਆਂ ਰਿਕਾਰਡਿੰਗਸ ਛਾਇਆ ਕਰੋ ਤਾਂ ਕਿ ਲੋਕਾਂ ਦੀ ਕਚਹਿਰੀ ਵਿੱਚ ਇਹਨਾਂ ਦਾ ਹੋਰ ਵੀ ਪਰਦਾ ਫਾਸ਼ ਹੋ